ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਸੋ ਅੱਜ ਦੋਸਤੋ ਤੁਹਾਡੀ ਕਚਹਿਰੀ ਦੇ ਵਿੱਚ ਫੇਰ ਚੰਗੇ ਪਸ਼ੂ ਧਨ ਲੈ ਕੇ ਹਾਜ਼ਰ ਆ। ਅੱਜ ਦੋ ਬੈਲਟਾਂ ਦੇ ਪਸ਼ੂ ਦਿਖਾਉਣੇ ਆ। ਸਾਹਮਣੇ ਫਿਰੋਜ਼ਪੁਰ ਬੈਲਟ ਦੀ ਬੂਰੀ ਨੀਲੀ ਰਾਵੀ ਦੀ ਚਿੱਟੇ ਮੂੰਹ ਦੀ ਕੱਟੀ, ਲਗਭਗ ਏਜ ਇਹਦੀ 1 ਸਾਲ ਦੇ ਕਰੀਬ ਆ। ਸੋ ਆਹ ਜਿਹੜੀ ਕੱਟੀ ਇੱਧਰ ਕੋਈ ਸਵਾ ਕੁ ਸਾਲ ਦੇ ਕਰੀਬ ਆ। ਸੋ ਕੱਟੀਆਂ ਦੋਨੋਂ ਹੀ ਤੁਸੀਂ ਦੇਖ ਕੇ ਕਹੋਗੇ ਕਿ ਵੀਰ ਵਾਕਿਆ ਬਰੀਡ ਐਂਡ ਬਿਊਟੀ ਦੋਨਾਂ 'ਚ ਹੀ ਪੂਰੀ ਝਲਕਦੀ ਆ। ਸਾਹਮਣੇ ਜਿਹੜੀ ਬੂਰੀ ਖੜੀ ਆ ਦੋਸਤੋ, ਪਹਿਲਾਂ ਇਹਦੀ ਗੱਲ ਕਰਦੇ ਆ। ਚੰਗੀ ਸੋਹਣੀ ਬਣਤਰ ਆ, ਡੀਲ ਡੋਲ ਇਹਦੀ ਤੁਸੀਂ ਚੈੱਕ ਕਰੋਗੇ ਤਾਂ ਬਹੁਤ ਸੋਹਣੀ ਹੈ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਫੇਸ ਦੀ ਕੁਆਲਿਟੀ ਤੁਸੀਂ ਦੇਖੋ, ਇਹਦੀ ਬਿਊਟੀ ਦੇਖੋ ਤੇ ਫੇਸ ਦੀ ਲੰਬਾਈ ਦੇਖੋ, ਇਹਦੀ ਬੂਥੀ ਦੀ ਲੰਬਾਈ ਚੈੱਕ ਕਰੋ। ਮੈਂ ਥੋੜਾ ਜਿਹਾ ਕੈਮਰਾ ਇਹਦੇ ਨੇੜੇ ਲੈ ਜਾਣਾ। ਸੋ ਆਹ ਦੇਖੋ, ਬਿਲਕੁਲ ਜਿਹੜਾ ਫੇਸ ਇਹਦਾ ਲੰਮਾ ਤੇ ਲੰਮੀ ਬੂਥ ਦੀ ਇਹ ਕੱਟੀ ਆ। ਐਵੇਂ ਇਹਦੀ ਜੇ ਧੌਣ ਦੀ ਤੁਸੀਂ ਲੰਬਾਈ ਚੈੱਕ ਕਰੋਗੇ ਤਾਂ ਧੌਣ ਦੀ ਲੰਬਾਈ ਆ ਦੇਖ ਸਕਦੇ ਆ, ਜਿਵੇਂ ਮਿਰਗ ਵਰਗੀ ਕੱਟੀ ਪਈ ਆ, ਹਿਰਨ ਵਰਗੀ ਕੱਟੀ ਆਪਾਂ ਕਹਿ ਸਕਦੇ ਆ। ਸੇਵਾ ਦੀ ਲੋੜ ਆ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੱਟੀਆਂ ਨੇ ਵੀ ਚੰਗੀ ਬਰੀਡਿੰਗ ਪੈਦਾ ਕਰਕੇ, ਚੰਗੇ ਬੱਚੇ ਪੈਦਾ ਕਰਕੇ ਮੇਲਿਆਂ 'ਚ ਛੱਡਣੇ ਆ, ਕਿਉਂਕਿ ਜਦੋਂ ਬਰੀਡ ਚੰਗੀ ਹੋਊਗੀ, ਬਿਊਟੀ ਚੰਗੀ ਹੋਊ ਤੇ ਜਦੋਂ ਆਪਾਂ ਸੀਮਨ ਚੰਗਾ ਲਾਵਾਂਗੇ ਤੇ ਬੱਚਾ ਓਬਵੀਅਸਲੀ ਚੰਗਾ ਆਉਣਾ ਹੀ ਆਉਣਾ। ਤੇ ਬਾਕੀ ਦੋਸਤੋ, ਮਦਰ ਮਿਲਕ ਰਿਕਾਰਡ ਫਾਦਰ ਅਸੀਂ ਤਾਂ ਨਹੀਂ ਸ਼ੋਅ ਕਰਦੇ, ਕਿਉਂਕਿ ਦੋਸਤੋ ਆਪਣੀ ਤੁਸੀਂ ਜੱਜਮੈਂਟ ਨਾਲ ਪਸ਼ੂ ਖਰੀਦਣਾ ਹੁੰਦਾ। ਕਿਉਂਕਿ ਜਿਵੇਂ ਹੁਣ ਚੜੈਕ ਮੇਲਾ ਲਾ ਕੇ ਹਟਿਆ ਤੇ ਮੈਨੂੰ ਬਹੁਤ ਵੀਰਾਂ ਦੀਆਂ ਕਾਲ ਆਈਆਂ ਕਿ ਵੀਰ ਸਾਨੂੰ ਕੋਈ ਬੂਰੀ ਨੀਲੀ ਦੀ, ਕਿਉਂਕਿ ਬੂਰੀਆਂ ਨੀਲੀਆਂ ਵੀ ਮੇਲਿਆਂ 'ਚ ਲੱਗੀਆਂ ਤੇ ਕਾਲੀਆਂ ਨੀਲੀਆਂ ਦਾ ਚਲੋ ਕੰਪੀਟੀਸ਼ਨ ਹੁੰਦਾ ਹੀ ਹੁੰਦਾ, ਤੇ ਇਸ ਕਰਕੇ ਉਤਸ਼ਾਹ ਕਾਫੀ ਭਾਰੀ ਆ। ਤੇ ਅਸੀਂ ਵੀ ਮੇਲਾ ਵੇਖਿਆ, ਹੁਣ ਇੱਕ ਦਿੱਕਤ ਸਾਨੂੰ ਵੀ ਆ ਗਈ, ਅਸੀਂ ਹੁਣ ਜਦੋਂ ਜਾਂਦੇ ਆ ਸਾਡੇ ਵੀ ਨਰਮ ਪਸ਼ੂ ਨੱਕ ਤੇ ਨਹੀਂ ਚੜਦਾ। ਅਸੀਂ ਬਰੀਡ ਨੂੰ ਪਹਿਲ ਤੇ ਆਧਾਰ ਤੇ ਮੈਂ ਜਿੰਨੇ ਵੀ ਪਸ਼ੂ ਖਰੀਦਦਾ, ਮੇਰੀ ਸੋਚ ਇਹ ਆ ਕਿ ਪਹਿਲਾਂ ਬਰੀਡ ਆਉਣੀ ਚਾਹੀਦੀ ਆ। ਜੇ ਬਰੀਡ ਆ ਗਈ ਤਾਂ ਬਿਊਟੀ ਆਪਣੇ ਆਪ ਹੀ ਆ ਜਾਣੀ ਹੈ ਜਦੋਂ ਆਪਾਂ ਗਾਂਹ ਬੱਚੇ ਪੈਦਾ ਕਰ ਲਾਂਗੇ। ਸੋ ਬਰੀਡ ਦੇ ਨਾਲ ਦੁੱਧ ਆ ਜਾਊਗਾ, ਦੁੱਧ ਆ ਗਿਆ ਤਾਂ ਇੱਕ ਫਾਰਮਰ ਜਿਹੜਾ ਅੱਜ ਘਾਟੇ ਵਾਲਾ ਸੌਦਾ ਮੰਨੀ ਬੈਠਾ ਤੇ ਉਹਦਾ ਫਾਇਦਾ ਹੋ ਜਾਊਗਾ। ਸੋ ਇਹ ਦੋਸਤੋ ਆਪਣੇ ਕੋਲੇ ਇਸ ਟਾਈਮ ਬੂਰੀ ਆ। ਸੋ ਇੱਧਰ ਜੇ ਗੱਲ ਕੀਤੀ ਜਾਵੇ ਤਾਂ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਕਿ ਸਾਨੂੰ ਟੇਢੇ ਕੱਟ ਦੇ ਵਿੱਚ, ਕਿਉਂਕਿ ਟੇਢੇ ਕੱਟ ਦੀਆਂ ਬਾਰਡਰ ਬੈਲਟ ਦੀਆਂ ਝੋਟੀਆਂ ਕਾਫੀ ਲੱਗੀਆਂ ਉੱਥੇ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਬਾਈ ਸਨੀ ਗਿੱਲ ਦਾ, ਜਿਨ੍ਹਾਂ ਨੇ ਮੇਲਾ ਕਰਾਇਆ ਤੇ ਮੇਲਾ ਇਹੋ ਜਿਹਾ ਸੀਗਾ ਦੋਸਤੋ ਕਿ ਵੇਖਣ ਯੋਗ ਸੀਗਾ। ਰਾਤ ਦੇ 11 11, 12 12 ਵੱਜ ਜਾਂਦੇ ਸੀ, ਮੇਲਾ ਨਹੀਂ ਖਤਮ ਹੁੰਦਾ ਸੀ, ਇਹੋ ਜਿਹੇ ਕੰਪੀਟੀਸ਼ਨ ਸੀ। ਸੋ ਸਿਰਾ ਕਰਾਤਾ ਬਾਈ ਉਹਨਾਂ ਨੇ। ਬਾਕੀ ਤੁਸੀਂ ਦੇਖ ਸਕਦੇ ਆ ਟੇਢਾ ਕੱਟ ਆ। ਟੇਢੇ ਕੱਟ ਦੀ ਜੇ ਗੱਲ ਕੀਤੀ ਜਾਵੇ ਤਾਂ ਦੋਸਤੋ ਟੇਢੇ ਕੱਟ ਦੇ ਵਿੱਚ ਕਈ ਵਾਰ ਕੋਈ ਨਾ ਕੋਈ ਦਿੱਕਤ ਰਹਿ ਜਾਂਦੀ ਸੀ ਇੱਕ ਅੱਖ ਵਾਲੇ ਪਾਸਿਓਂ, ਪਰ ਕੁਦਰਤ ਬਹੁਤ ਵੱਡੀ ਆ, ਜਿਹੜੀ ਕੁਦਰਤ ਬਣਾਉਂਦੀ ਆ ਨਾ, ਉਹ ਉਸ ਤੋਂ ਕੋਈ ਪਾਰ ਨਹੀਂ ਬਣਿਆ। ਕੁਦਰਤ ਸਭ ਨਾਲੋਂ ਵੱਡੀ ਆ। ਇਹਦੀਆਂ ਅੱਖਾਂ ਤੁਸੀਂ ਚੈੱਕ ਕਰਿਓ, ਬਿਲਕੁਲ ਇੱਕੋ ਜਿਹੀਆਂ ਸੇਮ ਸੁਰਖ ਗੁਲਾਬੀ ਰੰਗ ਦੇ ਕੋਏ ਆ ਤੇ ਟੇਢਾ ਕੱਟ ਆ, ਜ਼ਬਾਨ ਗੁਲਾਬੀ ਆ ਤੇ ਸਿੰਗ ਬਿਲਕੁਲ ਨਿੱਕਾ ਲੱਗਾ। ਜਿਵੇਂ ਬਾਈ ਜਸਵੰਤ ਰਾਏ ਡਾਕਟਰ ਡਿਪਟੀ ਰਿਟਾਇਰਮੈਂਟ ਹੋ ਕੇ ਹਟੇ ਆ ਜਿਹੜੇ, ਸੋ ਜਿਵੇਂ ਉਹ ਕਹਿੰਦੇ ਕਿ ਮੱਥੇ ਤੇ ਫੁੱਲ ਉੱਭਰਨਾ ਚਾਹੀਦਾ, ਜਿਹੜਾ ਮੱਥਾ ਬਾਹਰ ਨੂੰ ਫੁੱਲ ਉੱਭਰਨਾ ਚਾਹੀਦਾ, ਉਵੇਂ ਹੀ ਇਹਦਾ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦੀ ਆ, ਮੱਥੇ 'ਚ ਉਵੇਂ ਹੀ ਡੂੰਘ ਪੈਂਦਾ ਵਾ। ਸੋ ਇਹ ਜਿਹੜੀਆਂ ਚੀਜ਼ਾਂ ਵਾ ਦੋਸਤੋ, ਨਿੱਕੇ ਨਿੱਕੇ ਪੁਆਇੰਟ ਮੈਂ ਤੁਹਾਨੂੰ ਤਾਂ ਨੋਟ ਕਰਾਉਣਾ, ਕੱਲ ਨੂੰ ਇਹਨਾਂ ਨੇ ਕੰਪੀਟੀਸ਼ਨ ਵਾਸਤੇ ਵੀ ਕਿਸੇ ਨੇ ਖਰੀਦਣਾ, ਕਿਉਂਕਿ ਬਹੁਤੇ ਵੀਰ ਕੰਪੀਟੀਸ਼ਨ 'ਚ ਜਾਣਾ ਵੀ ਸ਼ੌਂਕ ਰੱਖਦੇ ਆ ਤੇ ਅਸੀਂ ਵੀ ਕੰਪੀਟੀਸ਼ਨ ਵਾਸਤੇ ਪਸ਼ੂ ਖਰੀਦਣਾ। ਸੋ ਇਸ ਕਰਕੇ ਸਾਨੂੰ ਜਿੰਨਾ ਕੁ ਮੈਂ, ਕਿਉਂਕਿ ਡਾਕਟਰ ਸਾਹਿਬ ਕਾਫੀ ਉੱਥੇ ਸੀ, ਡਾਕਟਰ ਰਵੀਕਾਂਤ ਸੀਗੇ, ਡਾਕਟਰ ਮਹਿਰਾਓ ਸੀ, ਡਾਕਟਰ ਚੌਧਰੀ ਸਾਹਿਬ ਸੀਗੇ, ਡਾਕਟਰ ਜਸਵੰਤ ਰਾਏ ਸੀਗੇ। ਸੋ ਇਸ ਕਰਕੇ ਉਹਨਾਂ ਤੋਂ ਜਿੰਨੀ ਕੁ ਨੌਲੇਜ ਇਕੱਠੀ ਹੋਈ, ਵੀਸੀ ਸਾਹਿਬ ਸੀਗੇ, ਜਿੰਨੀ ਕੁ ਉਹਨਾਂ ਤੋਂ ਨੌਲੇਜ ਇਕੱਠੀ ਹੋਈ ਓਨੀ ਕੁ ਜ਼ਰੂਰ ਆਪਾਂ ਆਉਣ ਵਾਲੀਆਂ ਵੀਡੀਓ 'ਚ ਵੀ ਦੱਸਾਂਗੇ। ਸਾਰੀ ਇੱਕੇ ਦਿਨ 'ਚ ਨਹੀਂ ਦੱਸਣੀ ਚਾਹੀਦੀ, ਸਾਰੀ ਹੌਲੀ ਹੌਲੀ ਨੌਲੇਜ ਜਿਵੇਂ ਜਿਵੇਂ ਇਕੱਠੀ ਕੀਤੀ ਉਵੇਂ ਉਵੇਂ ਤੁਹਾਡੇ ਨਾਲ ਦੱਸਾਂਗੇ। ਸੋ ਹਰ ਇੱਕ ਡਾਕਟਰ ਨਾਲ ਗੱਲਬਾਤ ਕੀਤੀ ਹੈ ਤੇ ਹਰ ਇੱਕ ਡਾਕਟਰ ਤੋਂ ਕੱਲੀ ਕੱਲੀ ਗੱਲ ਪੁੱਛੀ ਹੈ। ਸੋ 1.25 ਸਾਲ ਦੀ ਏਜ ਆ ਦੋਸਤੋ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਪੂਛ ਅੱਧਿਓਂ ਜ਼ਿਆਦੀ ਵਾਈਟ, ਥੱਲਿਓਂ ਧੁੰਨ ਵੀ ਵਾਈਟ, ਦੋ ਥਣ ਬਲੈਕ, ਦੋ ਵਾਈਟ, ਆਹ ਦੇਖ ਸਕਦੇ ਤੁਸੀਂ। ਸੋ ਬਾਕੀ ਪੂਛ 'ਚ ਭੋਰਾ ਜਿੰਨੀ ਹੱਡੀ ਨਹੀਂ, ਆ ਦੇਖ ਲਓ। ਕਰਮਾਂ ਵਾਲੀ ਕੱਟੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਵੀਰ ਕੋਈ ਲੈ ਜਾਊਗਾ, ਚੰਗਾ ਮਿਲਕ ਦੇ ਕੇ ਤੇ ਮੇਰਾ ਤਾਂ ਨਾਮ ਬਣਾਊਗੀ, ਗਾਂਹ ਅਗਲੇ ਫਾਰਮਰ ਦਾ ਵੀ ਜ਼ਰੂਰ ਬਣਾਊਗੀ। ਮੁੱਲ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਇਹਦਾ 37,000 ਰੁਪਈਆ ਵਾ ਟੇਢੇ ਕੱਟ ਵਾਲੀ ਦਾ, ਇਹਦਾ 30,000 ਆ। ਬਾਕੀ ਜੇ ਕਿਸੇ ਮੇਰੇ ਵੀਰ ਨੂੰ ਇਹ ਪਸੰਦ ਆਉਂਦੀ ਆ ਤਾਂ ਦਿੱਤੇ ਹੋਏ ਆਪਣੇ ਨੰਬਰਾਂ ਤੇ ਸੰਪਰਕ ਕਰ ਲਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ। ਮਿਲਦੇ ਆ ਫੇਰ ਕੋਈ ਇਦਾਂ ਦੇ ਚੰਗੇ ਨਗੀਨੇ ਲੈ ਕੇ, ਤੇ ਜੇ ਤੁਹਾਡੇ ਕੋਲੇ ਵੀ ਕੋਈ ਇਦਾਂ ਦੇ ਚੰਗੇ ਟੌਪਰ ਦੇ ਨਗੀਨੇ ਖੜੇ ਆ ਤਾਂ ਸੰਪਰਕ ਕਰਿਓ। ਧੰਨਵਾਦ।